ਮੁੰਡੇ ਨੂੰ ਸ਼ੱਕ ਸੀਗਾ ਕਿ ਇਹਦੀ ਕਿਤੇ ਹੋਰ ਗੱਲਬਾਤ ਹੈਗੀ ਆ ਇਸ ਕਰਕੇ 4 ਤਰੀਕ ਨੂੰ ਇਹ ਕੁੜੀ ਨੂੰ ਲੈ ਕੇ ਗਿਆ ਮੱਥਾ ਟਿਕਣ ਵਾਸਤੇ ਮੋਡਲ ਟਾਊਨ ਐਕਸਟੈਂਸ਼ਨ ਗੁਰਦੁਆਰਾ ਉਸ ਤੋਂ ਬਾਅਦ ਉਹਨੂੰ ਆਪਣੀ ਗੱਡੀ 'ਚ ਲੈ ਕੇ ਗਿਆ ਇੱਕ ਸੁਨਸਾ ਏਰੀਆ ਦੇ ਵਿੱਚ ਉੱਥੇ ਇਹਨੇ ਚਾਕੂ ਦੇ ਨਾਲ ਗਲੀ ਲੇਡੀ ਦਾ ਗਲਾ ਕੱਟ ਕੇ ਮਰਡਰ ਕੀਤਾ ਲੜਕੀ ਮੈਰਿਡ ਸੀਗੀ ਬਟ ਡਿਵੋਰਸ ਸੀਗੀ ਲੜਕੀ ਦਾ ਬੱਚੇ ਦੀ ਉਮਰ ਹੈਗੀ ਕੁੜੀ ਸੀਗੀ 13 14 ਸਾਲ ਦੀ ਬੱਚੀ ਹੁੰਦੀ ਰੰਜਿਸ਼ ਮੈਂ ਤੁਹਾਨੂੰ ਦੱਸਿਆ ਜੀ ਇਹ ਸਿਰਫ ਇਹਦਾ ਰਿਲੇਸ਼ਨ ਸੀਗਾ ਰਿਲੇਸ਼ਨ ਸੀਗਾ ਕੁੜੀ ਦੇ ਨਾਲ ਜੀ ਬਟ ਹੁਣ ਉਹਨੂੰ ਲੱਗਦਾ ਸੀਗਾ ਕਿ ਇਹਦਾ ਕਿਤੇ ਹੋਰ ਇੰਟਰਸਟ ਹੈਗਾ ਕਿਤੇ ਹੋਰ ਇਹਦੀ ਐਸੋਸੀਏਸ਼ਨ ਹੋ ਗਈ ਹੈ ਲੜਕਾ ਮੈਰਿਡ ਸੀਗਾ ਲੜਕਾ ਮੈਰਿਡ ਸੀਗਾ ਉਹਦੀ ਵੀ ਇੱਕ ਬੱਚੀ ਹੈ 3.5 ਸਾਲ ਦੀ ਬੱਚੀ ਇਹ ਕੰਮ ਕੀ ਕਰ ਰਿਹਾ ਹੈ ਇਹ ਪਹਿਲਾਂ ਕਰਦਾ ਸੀਗਾ ਜੀ ਆਯੂਸ਼ਮਾਨ ਅੰਸ਼ਮਾਨ ਜਿਹੜੀ ਸਕੀਮ ਹੈ ਉਹਦੇ ਵਿੱਚ ਕਰਦਾ ਸੀਗਾ ਉਹਨੂੰ ਜੋਬ ਕੰਟਰੈਕਟ ਕੋਈ ਨਸ਼ਾ ਵਗੈਰਾ ਕਰਦਾ ਨਹੀਂ ਆਦੀ ਹੁਣ ਤੱਕ ਕੋਈ ਤਸਦੀਕ ਹੋਇਆ ਨਹੀਂ ਜੀ ਜਵਾਕ ਸਿੰਘ ਦੇ ਦੋ ਬੱਚੇ ਹੋਰ ਨੇ ਸ਼ਮਸ਼ੀਰ ਸਿੰਘ ਦੇ ਹੱਥ ਲੜਕੀ ਜਫਾ ਦਾ ਪੁੱਤਰ ਜਿਹੜਾ ਇਹ ਕਤਲ ਜਿਹੜਾ ਨੇ ਗੱਲਾਂ ਨਹੀਂ ਕਿਤਾ ਜੀ ਨਾਲ ਕੋਈ ਹੋਰ ਵੀ ਗੱਲਾਂ ਹੀ ਸੀ ਕਿੰਨੇ ਸੀ ਹੁਣ ਤੱਕ ਦੀ ਤਸਦੀਕ ਇਨਵੈਸਟੀਗੇਸ਼ਨ ਦੇ ਵਿੱਚ ਕੱਲਾ ਹੀ ਸੀ ਜੀ

ਇਹ ਲਗ ਐਂਗਲ ਸੀਗੋ ਕੁੜੀ ਡਿਵੋਰਸੀ ਸੀਗੀ 32 ਸਾਲ ਦੀ ਕੁੜੀ ਦੀ ਏਜ ਸੀਗੀ ਇਹਦਾ ਐਸੋਸੀਏਸ਼ਨ ਸੀਗਾ ਮੁੰਡੇ ਦੇ ਨਾਲ ਜਸਵੀਰ ਸਿੰਘ ਅਲਿਆਸ ਜੱਸੀ ਜਿਹੜਾ ਦਾਂਦਰੇ ਪਿੰਡ ਦਾ ਹੈਗਾ ਉਹਦੇ ਨਾਲ ਇਹਦਾ ਰਿਲੇਸ਼ਨ ਸੀਗੇ ਮੁੰਡੇ ਨੂੰ ਸ਼ੱਕ ਸੀਗਾ ਕਿ ਇਹਦੀ ਕਿਤੇ ਹੋਰ ਗੱਲਬਾਤ ਹੈਗੀ ਹੈ ਇਸ ਕਰਕੇ 4 ਤਰੀਕ ਨੂੰ ਇਹ ਕੁੜੀ ਨੂੰ ਲੈ ਕੇ ਗਿਆ ਮੱਥਾ ਟਿਕਣ ਵਾਸਤੇ ਮੋਡਲ ਟਾਊਨ ਐਕਸਟੈਂਸ਼ਨਲ ਗੁਰਦੁਆਰਾ ਇਨੇ ਲੈ ਕੇ ਕਿੱਥੋਂ ਗਿਆ ਸੀ ਕਿ ਆਪਣੇ ਕਿਸੇ ਨਾਮ ਨੂੰ ਇਹਨੇ ਕਾਲ ਕੀਤੀ ਸੀ ਕਿ ਜੀ ਇਹਨੂੰ ਬੁਲਾਇਆ ਸੀਗਾ ਗੁਰਦੁਆਰੇ ਤੋਂ ਬਾਅਦ ਉਹਨੂੰ ਆਪਣੀ ਗੱਡੀ ਚ ਲੈ ਕੇ ਗਿਆ ਇੰਡੀਕਾ ਵਿਸਟਾ ਗੱਡੀ ਹੈ ਜੀ ਜਿਹੜਾ ਆਪਣੇ ਮਰਾਡੋ ਚੌਕੀ ਦਾ ਏਰੀਆ ਉੱਥੇ ਲੈ ਕੇ ਗਿਆ ਸੀਗਾ ਸੁੰਸਾਨ ਏਰੀਆ ਦੇ ਵਿੱਚ ਉੱਥੇ ਇਹਨੇ ਚਾਕੂ ਦੇ ਨਾਲ ਗਲੀ ਲੇਡੀ ਦਾ ਗਲਾ ਕੱਟ ਕੇ ਮਰਡਰ ਕੀਤਾ ਸਰ ਜੀ ਵੈਰੀ ਪਲਾਨ ਮਰਡਰ ਹਾਂ ਜੀ ਪਲੈਨਿੰਗ ਸੀਗੀ ਪਲੈਨਿੰਗ ਬਣੇ ਸੀ ਸਰ ਲੜਾ ਲੜਕੀ ਮੈਰਿਡ ਸੀ ਜਾਨ ਮੈਰਿਡ ਸੀ ਲੜਕੀ ਮੈਰਿਡ ਸੀ ਬਟ ਡਿਵੋਰਸ ਸੀਗੀ ਜੀ ਸਰ ਅਜੇ ਬੱਚਾ ਕੋਲ ਕਿਹੜਾ ਬੱਚਾ ਵੀ ਹੈ ਨਹੀਂ ਵੂਮਨ ਸੀਗੀ ਹਾਂਜੀ ਲੜਕੀ ਦਾ ਬੱਚੇ ਦੀ ਉਮਰ ਹੈਗੀ ਕੁੜੀ ਸੀਗੀ 13 14 ਸਾਲ ਦੀ ਬੱਚੀ ਹੈਦੀ ਤੇ ਇਹਦੀ ਰੰਜਿਸ਼ ਕਿਸ ਦੀ ਸੀ ਲੜਕੀ ਦੇ ਨਾਲ ਰੰਜਿਸ਼ ਮੈਂ ਤੁਹਾਨੂੰ ਦੱਸਿਆ ਜੀ ਇਹ ਸਿਰਫ ਇਹਦਾ ਰਿਲੇਸ਼ਨ ਸੀਗਾ ਰਿਲੇਸ਼ਨ ਸੀਗਾ ਕੁੜੀ ਦੇ ਨਾਲ ਜੀ ਬਟ ਹੋਨ ਉਹਨੂੰ ਲੱਗਦਾ ਸੀਗਾ ਕਿ ਇਹਦਾ ਕਿਤੇ ਹੋਰ ਇੰਟਰਸਟ ਹੈਗਾ ਕਿਤੇ ਹੋਰ ਇਹਦੀ ਐਸੋਸੀਏਸ਼ਨ ਹੋ ਗਈ। ਜੀ ਦੇਖੋ ਲड़का ਮੈਰਿਟ ਸੀ ਨਹੀਂ ਲड़का ਮੈਰਿਟ ਸੀਗਾ ਉਹਦੀ ਵੀ ਇੱਕ ਬੱਚੀ ਐ 3.5 ਸਾਲ ਦੀ ਬੱਚੀ ਹੈ। ਇਹ ਕੰਮ ਕੀ ਕਰਦਾ? ਇਹ ਪਹਿਲਾਂ ਕਰਦਾ ਸੀਗਾ ਜੀ ਆਯੂਸ਼ਮਾਨ ਅੰਸ਼ਮਾਨ ਜਿਹੜੀ ਸਕੀਮ ਹੈ ਉਹਦੇ ਵਿੱਚ ਕਰਦਾ ਸੀਗਾ ਉਹਨੂੰ ਜੋਬ ਕੰਟਰੈਕਟ ਕੋਈ ਨਸ਼ਾ ਵਗੈਰਾ ਕਰਦਾ ਨਹੀਂ ਆਦੀ ਹੁਣ ਤੱਕ ਕੋਈ ਤਸਦੀਕ ਹੋਇਆ ਨਹੀਂ ਜੀ ਫੀਟਿੰਗ ਦੇ ਦੋ ਬੱਚੇ ਹੋਰ ਨੇ ਸ਼ਮਸ਼ੀਰ ਸਿੰਘ ਹੱਲ ਇੱਕ ਕਤਲ ਜਿਹੜਾ ਇਹ ਕਹਿੰਦੇ ਨਹੀਂ ਕਿ ਕਿਤੇ ਨਾਲ ਕੋਈ ਹੋਰ ਵੀ ਕੰਨਾਈ ਸੀਗਾ ਕੰਨਾਈ ਸੀਗਾ ਹੁਣ ਤੱਕ ਦੀ ਤਸਦੀਕ ਇਨਵੈਸਟੀਗੇਸ਼ਨ ਦੇ ਵਿੱਚ ਕੰਨਾਈ ਸੀਗਾ ਜੀ ਸਰ ਆਪ ਰਹੇ ਹੱਥੀ